ਕੋਈ ਲੇਡੀ ਹੈ, ਆਰਬੀਸੀ ਦੀ ਹੈ, ਉਹਨੂੰ ਕਾਲ ਆਉਂਦੀ ਹੈ। ਮੈਂ ਜਿਹੜੀ ਮੇਰੇ ਮਿੱਤਰਾਂ ਦੇ ਨਾਲ ਕੱਲ ਗੱਲ ਹੋਈ ਹੈ, ਉਹ ਤੁਹਾਨੂੰ ਬਾਅਦ ਚ ਦੱਸਦਾ। ਇਹ ਲੇਡੀ ਨੂੰ ਕਾਲ ਆਉਂਦੀ ਹੈ ਔਰ ਜਿਹੜਾ ਬੰਦਾ ਦੂਸਰੇ ਪਾਸੇ ਕਾਲ ਕਰ ਰਿਹਾ, ਉਹ ਸਾਊਂਡਸ ਵੈਰੀ ਪ੍ਰੋਫੈਸ਼ਨਲ। ਉਹਨੂੰ ਬਹੁਤ ਗੱਲਾਂ ਕਹਿੰਦਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਕੁਝ ਹੋ ਗਿਆ, ਤੁਸੀਂ ਐਂ ਕਰੋ, ਤੁਸੀਂ ਇਉਂ ਕਰੋ, ਤੁਸੀਂ ਹੁਣੇ ਲੌਗ ਔਨ ਕਰ ਲਓ। ਤੁਸੀਂ ਇਮੇਜਿਨ ਕਰੋ ਕਿ ਜੋ ਪ੍ਰੋਫੈਸ਼ਨਲ ਬੰਦਾ ਤੁਹਾਨੂੰ, ਜਿਹੜੇ ਇਹ ਜਿਹੇ ਕਰੁੱਕ ਨੇ, ਔਰ ਉਹ ਲੇਡੀ ਨੂੰ ਉਹ ਕਾਲ ਕਰ ਉਸ ਗਾਈਡ ਕਰਦਾ, ਕਹਿੰਦਾ ਤੂੰ ਫੋਨ ਤੇ ਰਹਿ, ਤੂੰ ਆਪਦਾ ਕੰਪਿਊਟਰ ਔਨ ਕਰ ਲੈ, ਆਪਦੇ ਅਕਾਊਂਟ ਦੇ ਵਿੱਚ ਜਾ, do this, this, this and that। ਔਰ ਤੁਸੀਂ ਯਕੀਨ ਕਰ ਲੈਣਾ, ਅਗਲਾ ਕਹਿੰਦਾ ਵੀ ਹਾਂ ਠੀਕ ਆ, ਤੁਹਾਨੂੰ ਲਿਖਿਆ ਵੀ ਆਰਬੀਸੀ ਹੁੰਦਾ, ਤੁਸੀਂ ਯਕੀਨ ਕਰ ਲਿਓ ਵੀ ਹਾਂ, ਬੰਦਾ ਮੈਨੂੰ ਫੋਨ ਤੇ ਗਾਈਡ ਕਰ ਰਿਹਾ ਐਂਡ ਉਹ she follows the instructions, ਜਿਹੜੀਆਂ ਕਿ ਬਹੁਤੀਆਂ ਔਖੀਆਂ ਇਨਸਟਰਕਸ਼ਨਸ ਹਨ। ਉਹ ਜਦੋਂ ਫੋਲੋ ਕਰਦੀ ਹੈ ਤੇ ਜਦੋਂ ਹੈਂਗ ਅਪ ਕਰਦੀ ਹੈ, ਤਾਂ ਉਸ ਤੋਂ ਮਗਰੋਂ ਉਹ $14,000 ਉਹਦੇ ਅਕਾਊਂਟ ਚੋਂ ਬਾਹਰ ਚਲਿਆ। ਆਰਬੀਸੀ ਨੇ ਇਸ ਗੱਲ ਨੂੰ ਜਵਾਬ ਦਿੱਤਾ। ਉਹ ਕਹਿੰਦੇ ਕਿਉਂ? ਆਰਬੀਸੀ ਕਹਿੰਦੇ ਅਸੀਂ ਇਸ ਦੇ ਜ਼ਿੰਮੇਵਾਰ ਨਹੀਂ ਹਾਂ। ਕਿਉਂ? ਇਸ ਕਰਕੇ ਜ਼ਿੰਮੇਵਾਰ ਨਹੀਂ ਹੈ ਕਿ ਤੁਸੀਂ ਉਦੋਂ ਆਨਲਾਈਨ ਸੀ, ਤੁਹਾਨੂੰ ਪਤਾ ਕੀ ਹੋ ਰਿਹਾ।